ਹੈਲੋ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਜੀ ਮਹਿੰਦੀ ਦੇਖੋ, ਮੇਰੀ ਭਤੀਜੀ ਰੁੱਸ ਜੂ ਵੀ ਮੈਂ ਇੰਨਾ ਮੱਥਾ ਮਾਰਿਆ। ਭੂਆ ਉਹਨੇ ਕਿਹਾ ਸੀ ਮੇਰੀ ਮਹਿੰਦੀ ਦਿਖਾਇਓ। ਆ ਦੇਖੋ ਜੀ, ਇਹ ਜੱਸੂ ਨੇ ਮੇਰੇ ਮਹਿੰਦੀ ਲਾਈ ਸੀ ਜੀ। ਦੇਖੋ, ਮੈਂ ਕਿਹਾ ਆਪਦੀ ਭਤੀਜੀ ਕਾਹਨੂੰ ਗੁੱਸੇ ਕਰਨੀ ਆ, ਉਹਨੇ ਸ਼ੌਂਕ ਨਾਲ ਮਹਿੰਦੀ ਲਾਈ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਵੀ ਔਰਤ ਹੋਣਾ ਕੋਈ ਪਾਪ ਨਹੀਂ ਹੁੰਦਾ। ਜਿਹੜੇ ਛੋਟੇ ਦਿਮਾਗ ਦੇ ਲੋਕ ਸਮਝ ਲੈਂਦੇ ਆ ਨਾ ਵੀ ਔਰਤ ਹੋਣਾ ਕੋਈ ਪਾਪ ਨਹੀਂ ਹੁੰਦਾ, ਵੀ ਇਸ ਦੁਨੀਆ ਦੇ ਉੱਪਰ ਜੇ ਕੁਝ ਔਰਤਾਂ ਮਾੜੀਆਂ ਨੇ ਤਾਂ ਕੁਝ ਬੰਦੇ ਵੀ ਮਾੜੇ ਆ, ਸਾਰਾ ਕੁਛ ਹੀ ਹੁੰਦਾ ਜੀ ਇੱਥੇ, ਠੀਕ ਹੈ। ਇਕੱਲੀ ਔਰਤ ਨੂੰ ਬਦਨਾਮ ਕਰਨ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਜੇ ਔਰਤਾਂ ਵਿੱਚ ਮਾੜੀਆਂ ਨੇ ਤਾਂ ਵਿੱਚ ਚੰਗੀਆਂ ਵੀ ਹੈ, ਜੇ ਬੰਦੇ ਵਿੱਚ ਚੰਗੇ ਆ ਤਾਂ ਵਿੱਚ ਮਾੜੇ ਵੀ ਆ। ਇਕੱਲੀ ਔਰਤ ਨੂੰ ਨਾ ਇਹ ਸਿਹਰਾ ਬੰਨ੍ਹ ਦਿਆ ਕਰੋ ਉਹਦੇ ਚੱਕ ਕੇ ਵੀ ਔਰਤ ਹੀ ਮਾੜੀ ਹੁੰਦੀ ਹੈ। ਸਾਰਾ ਕੁਛ ਔਰਤ ਨਹੀਂ ਕਰਦੀ। ਤਾੜੀ ਸਿਆਣੇ ਕਹਿੰਦੇ ਨਾ ਵੀ ਦੋਨੇ ਹੱਥ ਨਾਲ ਵੱਜਦੀ ਹੈ, ਤਾਂ ਸਿਰ ਦੋਨੇ ਹੱਥ ਨਾਲ ਹੀ ਵੱਜਦੀ ਹੈ ਤਾੜੀ, ਠੀਕ ਹੈ ਜੀ। ਅਤੇ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਤਾਂ ਔਰਤ ਕਮਾਉਂਦੀ ਹੈ, ਠੀਕ ਆ, ਕੋਈ ਸਰਕਾਰੀ ਜੋਬ ਕਰਦੀ ਆ, ਪ੍ਰਾਈਵੇਟ ਕਰਦੀ ਹੈ ਜਾਂ ਬਿਜ਼ਨਸ ਕਰਦੀ ਹੈ, ਕੁਛ ਵੀ ਕਰਦੀ ਹੈ, ਉਦੋਂ ਤਾਂ ਔਰਤ ਸਾਰਿਆਂ ਨੂੰ ਖੰਡ ਵਰਗੀ ਲੱਗਦੀ ਹੈ, ਹੈ ਨਾ। ਅਤੇ ਜੇ ਕੋਈ ਮਾੜੀ ਜਿਹੀ ਉੱਨੀ ਇੱਕੀ ਗੱਲ ਹੋ ਜੇ ਤਾਂ ਇੱਕ ਮਿੰਟ 'ਚ ਔਰਤ ਦਾ ਸਾਥ ਵੀ ਛੱਡ ਦਿੰਦੇ ਹੈ, ਠੀਕ ਹੈ। ਕਈ ਵਾਰੀ ਔਰਤਾਂ ਵਿਚਾਰੀਆਂ ਆਪਣੀ ਜਗ੍ਹਾ 'ਤੇ ਸਹੀ ਹੁੰਦੀਆਂ ਅਤੇ ਉਹਨੂੰ ਵਾਰ-ਵਾਰ ਗਲਤ ਠਹਿਰਾਇਆ ਜਾਂਦਾ, ਫਿਰ ਉੱਥੇ ਔਰਤਾਂ ਕੀ ਕਰਨਗੀਆਂ, ਕਿੰਨਾ ਕੁ ਚਿਰ ਭਾਈ ਤੁਹਾਨੂੰ ਪ੍ਰੀਖਿਆ ਦੇਣਗੀਆਂ ਵੀ ਅਸੀਂ ਸਹੀ ਹਾਂ, ਸਹੀ ਹਾਂ, ਠੀਕ ਹੈ। ਜਿੱਦਾਂ ਕਹਿੰਦੇ ਨਾ ਵੀ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਅਤੇ ਉਵੇਂ ਪੰਜੇ ਉਂਗਲਾਂ ਦੇ ਹਿਸਾਬ ਨਾਲ ਤਾਂ ਫਿਰ ਨਿਰਾ ਪੂਰਾ ਔਰਤਾਂ ਵੀ ਨਹੀਂ ਮਾੜੀਆਂ ਹੁੰਦੀਆਂ, ਠੀਕ ਹੈ। ਕੁਛ ਹੁੰਦੀਆਂ, ਕੁਛ ਉਹਨਾਂ ਨੂੰ ਤੁਸੀਂ ਕਰ ਵੀ ਦਿੰਦੇ ਹੋ, ਮਜਬੂਰ ਹੋਣ 'ਤੇ ਕਰ ਦਿੰਦੇ ਹੋਗੇ, ਠੀਕ ਹੈ। ਜੇ ਤਾਂ ਔਰਤ ਜਰੀ ਜਾਂਦੀ ਆ, ਸਭ ਕੁਛ ਜ਼ੁਲਮ, ਸਭ ਕੁਛ ਜਰੀ ਜਾਂਦੀ ਆ, ਤੁਹਾਡੇ ਤਾਨੇ ਮਿਹਣੇ ਜਰੀ ਜਾਂਦੀ ਆ, ਛਿੱਤਰ ਖਾਈ ਜਾਂਦੀ ਆ, ਤਾਂ ਔਰਤ ਚੰਗੀ ਆ। ਅਤੇ ਜੇ ਔਰਤ ਨੇ ਮਾੜਾ ਜਿਹਾ ਬਗਾਵਤ ਕਰ ਲਈ, ਕੁਛ ਪੁੱਛ ਲਿਆ, ਕੁਛ ਦੱਸ ਲਿਆ ਵੀ ਹਾਂ ਦੱਸ ਭਾਈ ਆਹ ਕਿਵੇਂ, ਤਾਂ ਤੈਨੂੰ ਤੂੰ ਮੂਹਰੇ ਬੋਲਦੀ ਆ, ਤੈਨੂੰ ਅਕਲ ਹੈ ਨਹੀਂ, ਤੂੰ ਆਇਆ, ਤਾਂ ਫਿਰ ਬਿੰਦ 'ਚ ਸਿਹਰਾ ਬੰਨ੍ਹ ਦਿੰਦੇ ਆ ਔਰਤ ਦੇ। ਔਰਤ ਐਡੀ ਵੀ ਨਹੀਂ ਮਾੜੀ ਜਿੱਡੀ ਲੋਕ ਬਣਾ ਦਿੰਦੇ ਆ। ਔਰਤ ਹੋਣਾ ਕੋਈ ਪਾਪ ਨਹੀਂ ਹੈਗਾ। ਜੇ ਔਰਤ ਨਾ ਹੋਵੇ ਤਾਂ ਸੰਸਾਰ ਹੀ ਨਾ ਹੋਵੇ, ਠੀਕ ਹੈ। ਜੱਗ ਜਨਨੀ ਹੈ ਜਿਸ ਨੂੰ ਬਿੰਦ 'ਚ ਕਹਿ ਦਿੰਦੇ ਹੋ ਵੀ ਇਹ ਤਾਂ ਐਂ ਹੋਵੇ ਜੀ, ਐਂ ਹੋਵੇ। ਔਰਤ ਹੀ ਹੈ ਜਿਹੜੀ ਬੰਸ ਨੂੰ ਅੱਗੇ ਵਧਾ ਰਹੀ ਹੈ। ਜਿਹੜੀ ਔਰਤ ਦੇ ਬੱਚਾ ਨਹੀਂ ਹੁੰਦਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਵਿਚਾਰੀ ਨੂੰ ਕਿੰਨੇ ਤਾਨੇ ਮਿਹਣੇ ਜਰਨੇ ਪੈਂਦੇ ਆ ਵੀ ਤੇਰੇ ਬੱਚਾ ਨਹੀਂ ਹੋਇਆ। ਕੁਛ ਕੁਛ ਤਾਂ ਲੋਕ ਚੰਗੇ ਹੁੰਦੇ ਆ ਭਾਈ, ਔਰਤ ਨੂੰ ਬਲੇਮ ਨਹੀਂ ਕਰਦੇ, ਕਹਿੰਦੇ ਕੋਈ ਗੱਲ ਨਹੀਂ, ਚਲੋ ਰੱਬ ਦੀ ਕਰਨੀ ਹੈ, ਅਤੇ ਵਿੱਚ ਛੱਡ ਕੇ ਔਰਤ ਨੂੰ ਦੂਜਾ ਵਿਆਹ ਵੀ ਕਰਾ ਲੈਂਦੇ ਆ।
ਇੰਨਾ ਕੁਛ ਨਹੀਂ ਇੰਨਾ ਕੁਛ ਨਹੀਂ ਕਿਸੇ ਨੂੰ ਬਲੇਮ ਕਰਨਾ ਚਾਹੀਦਾ। ਐਡਾ ਵੀ ਨਾ ਤੁਸੀਂ ਕਿਸੇ ਦੇ ਮਗਰ ਹੱਥ ਧੋ ਕੇ ਪਿਆ ਕਰੋ ਵੀ ਅਗਲਾ ਮਾੜਾ ਨਹੀਂ ਹੁੰਦਾ, ਪਰ ਮਾੜਾ ਬਣਨ 'ਤੇ ਤੁਸੀਂ ਮਜਬੂਰ ਕਰ ਦਿੰਦੇ ਹੋ। ਫਿਰ ਅਗਲਾ ਜਦੋਂ ਮਾੜਾ ਬਣ ਜਾਂਦਾ, ਫਿਰ ਤਾਂ ਅਗਲੇ ਨੂੰ ਪਰਵਾਹ ਹੀ ਨਹੀਂ ਰਹਿੰਦੀ, ਫਿਰ ਤਾਂ ਜੋ ਮਰਜ਼ੀ ਕੋਈ ਕੁਛ ਬੋਲੀ ਜਾਵੇ, ਜਿਹਨੇ ਮਾੜਾ ਕਹਿਣਾ ਤਾਂ ਕਹੂ ਕਹੂ। ਦੁਨੀਆ ਤੁਸੀਂ ਕਿਵੇਂ ਜਿੱਤ ਲਓਗੇ? ਦੁਨੀਆ ਦਾ ਤਾਂ ਕੰਮ ਹੈ ਤੁਹਾਨੂੰ ਦੁੱਖ ਦੇਣੇ, ਤਕਲੀਫਾਂ ਦੇਣੀਆਂ। ਫਿਰ ਬੰਦਾ ਭਾਈ ਕਿੰਨਾ ਕੁ ਚਿਰ ਚਰੂਗਾ? ਫਿਰ ਮਾੜਾ ਕਹਿਣਾ ਕਹੀ ਜਾਣ, ਜਿਹਨੇ ਕਹਿਣਾ ਕਹਿੰਦਾ ਕੋਈ ਕਹੀ ਜਾਵੇ, ਫਿਰ ਕੀ ਫਰਕ ਪੈਂਦਾ ਜਦੋਂ ਬੰਦਾ ਮਾੜਾ ਤੇ ਮਾੜਾ। ਪਰ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੇ ਗੱਲ ਗੱਲ 'ਤੇ ਵੀ ਜਿਹਦੇ ਘਰ ਦੇ ਵਿੱਚ ਚੰਗਾ ਹੋ ਗਿਆ ਤਾਂ ਉਹ ਉਦੋਂ ਤਾਂ ਕਹਿੰਦੇ ਵੀ ਬੰਦੇ ਨੇ ਕਰਿਆ, ਚੰਗਾ ਹੋਇਆ ਘਰ ਦੇ ਵਿੱਚ। ਜੇ ਕੋਈ ਨੁਕਸਾਨ ਹੋ ਜਾਏ, ਕੋਈ ਹੋਰ ਗੱਲਬਾਤ ਹੋ ਜਾਏ ਤਾਂ ਔਰਤ ਨੇ ਕਰਤਾ। ਕਿਉਂ ਬਈ? ਹੁੰਦੀਆਂ ਹੋਣਗੀਆਂ ਕੁਛ ਔਰਤਾਂ ਮਾੜੀਆਂ, ਆਪਾਂ ਮੰਨਦੇ ਹਾਂ ਵੀ ਆਪਾਂ ਕਹਿੰਦੇ ਪੰਜੇ ਉਂਗਲਾਂ ਇੱਕਸਾਰ, ਪਰ ਸਾਰੀਆਂ ਨੂੰ ਤਾਂ ਨਾ ਬਦਨਾਮ ਕਰਿਆ ਕਰੋ। ਜੇ ਕਿਸੇ ਦੇ ਘਰੇ ਦੋ ਔਰਤਾਂ ਮਾੜੀਆਂ ਤਾਂ ਫਿਰ ਸਾਰੀ ਜਿੰਨਾ ਕੁ ਆਪਣਾ ਮਤਲਬ ਵਰਲਡ ਆ, ਸਾਰੀ ਵਰਲਡ ਦੀਆਂ ਹੀ ਔਰਤਾਂ ਮਾੜੀਆਂ ਹੋ ਗਈਆਂ। ਇਹ ਨਾ ਕਰਿਆ ਕਰੋ ਭਾਈ, ਇਹ ਗੱਲ ਆਪਾਂ ਤੋਂ ਤਾਂ ਨਹੀਂ ਸਹਿਣ ਹੁੰਦੀ। ਆਪਾਂ ਤਾਂ ਸਿੱਧਾ ਜਿਹਾ ਗੱਲ ਕਹਿੰਦੇ ਹਾਂ ਵੀ ਭਾਈ ਜਿਹੜਾ ਕੋਈ ਮਾੜਾ, ਮਾੜੇ ਨੂੰ ਮਾੜਾ ਕਹੋ, ਆਪਦੇ ਘਰੇ ਜੋ ਮਰਜ਼ੀ ਕਰੋ, ਪਰ ਜੇ ਕੋਈ ਬੰਦਾ ਸਹੀ ਆ ਉਹਨੂੰ ਤਾਂ ਟਿਕਣ ਦੇ ਦਿਓ। ਜਿਉਣ ਨਹੀਂ ਦਿੰਦੇ ਕਿਸੇ ਲੋਟ ਵੀ, ਜਿਸ ਲੋਟ ਮਰਜ਼ੀ ਵਿਚਾਰੀ ਉਹ ਜ਼ਿੰਦਗੀ ਜਿਉਣਾ ਚਾਹੁੰਦੀ ਹੈ। ਪਤਾ ਨਹੀਂ ਕਿਉਂ ਇਸ ਦੁਨੀਆ 'ਤੇ ਹਰ ਇੱਕ ਨੂੰ ਆਜ਼ਾਦੀ ਹੈ ਜਿਉਣ ਦੀ, ਹਰ ਇੱਕ ਰਿਸ਼ਤੇ ਨੂੰ ਆਜ਼ਾਦੀ ਹੈ ਇੱਥੇ ਜਿਉਣ ਦੀ, ਅਤੇ ਔਰਤ ਨੂੰ ਪਤਾ ਨਹੀਂ ਕਾਹਤੋਂ ਮਾੜਾ ਜਿਹਾ ਵਿਚਾਰੀ ਕੋਈ ਕੰਮ ਕਰ ਲਏ ਜਾਂ ਕੋਈ ਸ਼ੌਂਕ ਦਾ ਕੱਪੜਾ ਪਾ ਲਏ ਜਾਂ ਕੋਈ ਮਾੜੀ ਜਿਹੀ ਰਾਏ ਦੇ ਦੇ ਤਾਂ ਉੱਥੇ ਔਰਤ ਨੂੰ ਕਹਿ ਦਿੰਦੇ ਤਾਂ ਮਾੜੀ ਹੈ। ਹੋਣੀ ਆ ਭਾਈ ਜਿਨ੍ਹਾਂ ਦੀ ਪੁੱਗਦੀ ਹੋਣੀ ਆ ਔਰਤਾਂ ਦੀ ਘਰੇ। ਇੱਕ ਤੱਕੜੀ 'ਚ ਨਾ ਤੋਲਿਆ ਕਰੋ ਸਾਰਿਆਂ ਨੂੰ। ਪਰਮਾਤਮਾ ਦੀ ਬਣਾਈ ਦੁਨੀਆ, ਕੀ ਬੰਦਾ ਅਤੇ ਕੀ ਬੁੜੀ ਹੈ, ਸਭ ਪਰਮਾਤਮਾ ਨੇ ਬਣਾਏ ਆ। ਐਂ ਹੱਥ ਧੋ ਕੇ ਇੱਕ ਮਗਰ ਨਾ ਪਿਆ ਕਰੋ ਵੀ ਇਹ ਆਏ ਆ ਜੀ, ਬਾਏ ਜੀ, ਇਹ ਔਂਕੀ ਹੈ, ਇਹ ਤੇ ਔਂਕੀ ਆ ਇਹ। ਜਿੱਥੋਂ ਤੱਕ ਮੈਂ ਇਹ ਚੀਜ਼ਾਂ ਸਿੱਖੀਆਂ ਨਾ, ਔਰਤ ਜੇ ਗਲਤੀ ਕਰ ਲਏ ਨਾ, ਸੁਧਰਨ ਦੀ ਕੋਸ਼ਿਸ਼ ਵੀ ਕਰਦੀ ਆ ਅਤੇ ਪਰ ਉਹਨੂੰ ਸੁਧਰਨ ਨਹੀਂ ਦਿੱਤਾ ਜਾਂਦਾ। ਬਾਰ ਬਾਰ ਉਹਨੂੰ ਉਹੀ ਚੀਜ਼ਾਂ ਨਾਲ ਟੋਰਚ ਕੀਤਾ ਜਾਂਦਾ, ਫਿਰ ਉਹ ਕਿੰਨਾ ਕੁ ਚਿਰ ਝੱਲੂਗੀ? ਬਾਰ ਬਾਰ ਤੁਸੀਂ ਇੱਕ ਅਪਾਹਿਜ ਕੁੱਤੇ ਨੂੰ ਵੀ ਛੇੜੋਗੇ, ਉਹ ਵੀ ਚੂਕ ਪੂਗਾ ਵਿਚਾਰਾ। ਫਿਰ ਉਹ ਔਰਤ ਤਾਂ ਫਿਰ ਵੀ ਦਿਮਾਗ ਰੱਖਦੀ ਹੈ ਕੋਈ ਵਿਚਾਰੀ। ਮੈਂ ਬਹੁਤ ਕੁਛ ਦੇਖ ਰਹੀ ਹਾਂ ਵੀ ਠੀਕ ਆ ਭਾਈ, ਕੁਛ ਹੋਣਗੀਆਂ ਮਾੜੀਆਂ, ਪਰ ਕੁਛ ਮੈਂ ਅੱਖੀਂ ਦੇਖਦੀ ਹਾਂ, ਕੁੱਟ ਵੀ ਖਾਈ ਜਾਂਦੀਆਂ, ਬਰਦਾਸ਼ਤ ਵੀ ਕਰੀ ਜਾਂਦੀਆਂ। ਜੇ ਜਵਾਕਾਂ ਨੇ ਗਲਤੀ ਕਰਤੀ ਤਾਂ ਵੀ ਉਹਨਾਂ ਦੇ ਛਿੱਤਰ ਪੈਂਦੇ ਆ। ਜੇ ਜਵਾਕ ਮਾੜਾ ਨਸ਼ੇੜੀ ਨਿਕਲ ਗਿਆ ਤਾਂ ਵੀ ਔਰਤ 'ਤੇ ਕੁੱਟ ਪੈਂਦੀ ਆ। ਜੇ ਕੋਈ ਹੋਰ ਗੱਲਬਾਤ ਆ ਤਾਂ ਵੀ ਔਰਤ 'ਤੇ ਵਿਚਾਰੀ 'ਤੇ, ਉਹ ਸਾਰਾ ਕੁਛ ਸਹਿਣ ਕਰਦੀ ਹੈ, ਸਾਰਾ ਕੁਛ ਕਰਦੀ ਹੈ, ਫਿਰ ਵੀ ਉਹਨੂੰ ਸਟਾਰ ਦਿੱਤਾ ਜਾਂਦਾ, ਤੂੰ ਤਾਂ ਹੈ ਨਹੀਂ ਕਿਸੇ ਕੰਮ ਦੀ। ਫਿਰ ਜਦੋਂ ਸੱਚੀਓ ਹੀ ਮਾੜੀ ਹੋ ਜਾਂਦੀ ਹੈ, ਬੋਲਣ ਲੱਗ ਜਾਂਦੀ ਹੈ, ਬਗਾਵਤ 'ਤੇ ਉਤਰੀ ਆਉਂਦੀ ਹੈ, ਫਿਰ ਤਾਂ ਫਿਰ ਉਹਨੂੰ ਨਾਮ ਦਿੱਤਾ ਜਾਂਦਾ ਤਾਂ ਮੂਹਰੇ ਮੂਹਰੇ ਬੋਲਦੀ ਹੈ।
ਸਾਰੇ ਤਰ੍ਹਾਂ ਦੇ ਲੋਕ ਆ ਵੀਰੇ ਇੱਥੇ। ਜੇ ਕੁਝ ਔਰਤਾਂ ਮਾੜੀਆਂ ਹੈਗੀਆਂ, ਉਹਨਾਂ ਕਰਕੇ ਚੰਗੀਆਂ ਨੂੰ ਤਾਂ ਨਾ ਬਦਨਾਮ ਕਰਿਆ ਕਰੋ। ਕੁਝ ਸਾਰੀਆਂ ਔਰਤਾਂ ਤਾਂ ਨਹੀਂ ਇੱਕੋ ਜਿਹੀਆਂ ਹੁੰਦੀਆਂ, ਸਾਰੀਆਂ ਨੂੰ ਇੱਕੋ ਹੀ ਨਾਮ ਦੇ ਦਿੰਦੇ ਹੋ। ਇੱਕ ਨੇ ਗਲਤੀ ਕਰੀ ਆ ਤਾਂ ਸਾਰੀਆਂ ਹੀ ਮਾੜੀਆਂ ਹੋ ਗਈਆਂ। ਇਹਦੇ ਹਿਸਾਬ ਨਾਲ ਤਾਂ ਫਿਰ ਇਹ ਬੰਦੇ ਵੀ ਗਲਤੀਆਂ ਕਰਦੇ ਆ, ਪਰ ਗਲਤੀ ਵੀ ਇਸ ਔਰਤ 'ਚ ਹੀ ਕੱਢੀ ਜਾਂਦੀ ਹੈ। ਔਰਤ ਗਲਤ ਹੈ, ਫਲਾਨਾ ਆ ਧਿਉਂਕਾ ਆ। ਕਿਸੇ ਦਾ ਜੀਅ ਨਹੀਂ ਕਰਦਾ ਜੀ ਇੱਥੇ ਮਾੜਾ ਖਵਾਉਣ ਨੂੰ। ਮੈਂ ਤਾਂ ਨਹੀਂ ਮੰਨਦੀ ਵੀ ਇੱਥੇ ਕੋਈ ਇਹੋ ਜਿਹਾ ਬੰਦਾ ਹੋਊ ਵਿਚਾਰਾ ਜਿਹੜਾ ਕਹਿੰਦਾ ਹੋਊ ਵੀ ਮੈਨੂੰ ਮਾੜਾ ਕਹੋ। ਹਰ ਇੱਕ ਬੰਦਾ ਇੱਥੇ ਆਪਦੀ ਇੱਜ਼ਤ ਧਰਾਉਂਦਾ, ਕਿਹਦਾ ਨਹੀਂ ਜੀਅ ਕਰਦਾ ਇੱਥੇ ਜੱਗ 'ਤੇ ਵੀ ਕੋਈ ਮੈਨੂੰ ਸਲਾਹੇ। ਮੈਂ ਤਾਂ ਅੱਖੀਂ ਚੀਜ਼ਾਂ ਦੇਖ ਚੁੱਕੀ ਹਾਂ, ਅੱਖੀਂ ਹੰਢਾ ਚੁੱਕੀ ਹਾਂ। ਕੋਈ ਵੀ ਗੱਲਬਾਤ ਆ, ਸਾਰਾ ਕੁਛ ਔਰਤ ਦੇ ਸਿਰ 'ਤੇ ਲਿਆ ਕੇ ਸੁੱਟ ਦਿੰਦੇ ਆ। ਮੈਂ ਤਾਂ ਜਿੱਥੋਂ ਤੀਕਰ ਜ਼ਮਾਨੇ ਨੂੰ ਦੇਖ ਦੇਖ ਰਹੀ ਹਾਂ, ਦੇਖੀ ਜਾਂਦੀ ਹਾਂ, ਸਾਰਿਆਂ ਨੂੰ ਇੱਕੋ ਤੱਕੜੀ 'ਚ ਤੋਲਦੇ ਆ, ਜਾਂ ਚੰਗਾ ਜਾਂ ਮੰਦਾ ਸਾਰਿਆਂ ਨੂੰ ਇੱਕੋ ਹੀ ਲਾਈਨ 'ਚ ਖੜ੍ਹਾ ਦਿੰਦੇ ਆ। ਜਿਹੜਾ ਚੰਗਾ ਉਹਦੇ ਵੀ ਛਿੱਤਰ, ਚੱਲ ਜਿਹੜਾ ਮਾੜਾ ਉਹ ਤਾਂ ਪੈਣੇ ਹੀ ਪੈਣੇ ਆ। ਪਤਾ ਨਹੀਂ ਦੁਨੀਆ ਨੂੰ ਹੋ ਕੀ ਚੱਲਿਆ। ਜੇ ਕੋਈ ਜਿਉਂਦਾ ਉਹਨੂੰ ਜਿਉਣ ਨਹੀਂ ਦਿੰਦੇ, ਜੇ ਕੋਈ ਜ਼ਿੰਦਗੀ 'ਚ ਆਪਦਾ ਡਰ ਕੇ ਟਾਈਮ ਪਾਸ ਕਰਦਾ ਤਾਂ ਨਹੀਂ ਕਰਨ ਦਿੰਦੇ, ਜੇ ਉਹ ਘਰੇ ਰਹਿਣ ਲੱਗ ਜੂ ਤਾਂ ਨਹੀਂ ਟਿਕਣ ਦਿੰਦੇ। ਮੈਂ ਤਾਂ ਸਮਝ ਤੋਂ ਮੇਰੇ ਤਾਂ ਇਹ ਕਹਾਣੀ ਬਾਹਰ ਹੋਈ ਪਈ ਹੈ। ਮੈਂ ਤਾਂ ਚੀਜ਼ਾਂ ਫੇਸ ਕਰਦੀ ਹਾਂ ਤਾਂ ਤੁਹਾਨੂੰ ਕਹੀ ਜਾਂਦੀ ਹਾਂ ਵੀ ਭਾਈ ਇਹ ਗੱਲ ਗਲਤ ਆ ਤੁਹਾਡੀ, ਵੀ ਤੁਸੀਂ ਜੇ ਕੋਈ ਬੰਦਾ ਗਲਤੀ ਕਰਦਾ ਫਿਰ ਸਾਰਿਆਂ ਨੂੰ ਨਾ ਜੋੜਿਆ ਕਰੋ। ਜੇ ਕਿਸੇ ਇਨਸਾਨ ਤੋਂ ਗਲਤੀ ਹੋਈ ਹੈ ਜਾਂ ਕਰ ਰਿਹਾ, ਉਹਦੇ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋ ਵੀ ਉਹ ਗਲਤੀ ਕਿਉਂ ਕਰ ਰਿਹਾ, ਕਿਸ ਕਾਰਨ ਹੋ ਰਹੀ ਹੈ। ਥੋੜ੍ਹਾ ਜਿਹਾ ਜਾਣ ਲਿਆ ਕਰੋ, ਨਿਰਾ ਪੂਰਾ ਕਲੇਸ਼ ਨਾ ਚੌਵੀ ਘੰਟੇ ਪਾਇਆ ਕਰੋ। ਕਲੇਸ਼ ਦਾ ਮੂੰਹ ਤਾਂ ਕਾਲਾ ਹੁੰਦਾ, ਫਿਰ ਉਹ ਗੱਲ ਆ ਵੀ ਇੱਕ ਪਾਸਾ ਹੋ ਜਾਂਦਾ। ਗੱਲ ਉੱਥੇ ਆ ਜਾਂਦੀ ਹੈ ਵੀ ਥੋੜ੍ਹਾ ਜਿਹਾ ਠੰਡੇ ਮਤੇ ਨਾਲ ਸੋਚਿਆ ਕਰੋ। ਕੋਈ ਇਨਸਾਨ ਗਲਤੀ ਕਰ ਰਿਹਾ ਤਾਂ ਹੋ ਸਕੇ ਤਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰੋ। ਜੇ ਕੋਈ ਸੁਧਰਨਾ ਚਾਹੁੰਦਾ ਤਾਂ ਉਹਨੂੰ ਸੁਧਰਨ ਦਾ ਮੌਕਾ ਜ਼ਰੂਰ ਦਿਆ ਕਰੋ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਸਿਆਣੇ ਕਹਿੰਦੇ ਵੀ ਆਪਣੇ ਆਪ 'ਚ ਝਾਤੀ ਮਾਰੋ ਵੀ ਤੂੰ ਕਿਹੋ ਤੂੰ ਕਿਹੋ ਜਿਹਾ, ਤੇਰੇ ਕੰਮ ਕਿਹੋ ਜਿਹੇ ਆ, ਤੂੰ ਕਿੰਨਾ ਚੰਗਾ। ਥੋੜ੍ਹਾ ਜਿਹਾ ਪਹਿਲਾਂ ਤਾਂ ਆਪਣੇ ਤੋਂ ਸਟਾਰਟ ਕਰਿਆ ਕਰੋ, ਫਿਰ ਦੂਜਿਆਂ ਦੀਆਂ ਚੰਗਾ ਚੰਗਿਆਈਆਂ ਬੁਰਾਈਆਂ ਨਾ ਆਪਾਂ ਨੂੰ ਜਲਦੀ ਨਜ਼ਰ ਨਹੀਂ ਆਉਂਦੀਆਂ, ਜਦੋਂ ਆਪਾਂ ਨੂੰ ਇਹ ਪਤਾ ਚੱਲ ਜਾਂਦਾ ਵੀ ਸਾਹਮਣੇ ਵਾਲਾ ਪਰਸਨ ਕਿਹੋ ਜਿਹਾ ਅਤੇ ਮੈਂ ਕਿਹੋ ਜਿਹਾ, ਠੀਕ ਹੈ। ਕਈ ਵਾਰੀ ਆਪਾਂ ਆਪ ਗਲਤ ਹੁੰਦੇ ਹਾਂ, ਦੂਜੇ ਨੂੰ ਗਲਤ ਠਹਿਰਾਈ ਜਾਂਦੇ ਹਾਂ, ਤੂੰ ਗਲਤ, ਤੂੰ ਗਲਤ, ਤੂੰ ਗਲਤ। ਥੋੜ੍ਹਾ ਬਹਿ ਕੇ ਜ਼ਰੂਰ ਸੋਚਿਆ ਕਰੋ, ਰੱਬ ਤੋਂ ਡਰਿਆ ਵੀ ਕਰੋ ਵੀ ਗਲਤ ਮੈਂ ਆ ਕਿ ਸਾਹਮਣੇ ਵਾਲਾ। ਵੈਰ ਨਾ ਪਿਆ ਕਰੋ ਇੱਕ ਦੇ, ਜਿਹਦੇ ਵੈਰ ਪੈ ਜਾਂਦੇ ਹੋ ਫਿਰ ਫਿਰ ਇੰਨਾ ਕੁ ਵੈਰ ਪੈਂਦੇ ਹੋ ਉਹਨੂੰ ਤੁਸੀਂ ਮਰਨ ਲਈ ਮਜਬੂਰ ਕਰ ਦਿੰਦੇ ਹੋ ਵੀ ਉਹ ਬੰਦਾ ਮਰ ਜੇ। ਇੰਨਾ ਵੈਰ ਇੰਨਾ ਵੈਰ ਠੀਕ ਨਹੀਂ ਹੁੰਦਾ, ਕਿਸੇ ਲਈ ਵੀ ਠੀਕ ਨਹੀਂ ਹੁੰਦਾ।
ਵੀ ਕਿਸੇ ਨੂੰ ਜਾਣ ਬੁੱਝ ਕੇ ਪਰੇਸ਼ਾਨ ਕਰਨਾ, ਕਿਸੇ ਨੂੰ ਤੰਗ ਕਰਨਾ, ਕਿਸੇ ਦੀ ਆਤਮਾ 'ਤੇ ਸੱਟ ਮਾਰਨੀ, ਇਹ ਗੱਲਾਂ ਬਹੁਤ ਗਲਤ ਹੁੰਦੀਆਂ, ਦੇਣੀਆਂ ਪੈ ਜਾਂਦੀਆਂ ਵੀਰੇ, ਲੇਖੇ ਦੇਣੇ ਪੈ ਜਾਂਦੇ। ਇੱਥੇ ਗੱਲ ਸੱਚ ਆ ਵੀ ਜਦੋਂ ਆਪਾਂ ਕਿਸੇ ਨੂੰ ਨਜਾਇਜ਼ ਤੰਗ ਕਰਾਂਗੇ ਨਾ, ਅਕਾਲ ਪੁਰਖ ਵਾਹਿਗੁਰੂ ਸਭ ਦੇਖ ਰਿਹਾ ਹੁੰਦਾ ਤੇ ਲੇਖੇ ਇੱਥੇ ਹੀ ਦੇਣੇ ਪੈ ਜਾਂਦੇ ਆ। ਡਰਿਆ ਕਰੋ ਉਸ ਅਕਾਲ ਪੁਰਖ ਵਾਹਿਗੁਰੂ ਤੋਂ। ਰੱਬ ਨਹੀਂ ਹੈਗੇ ਤੁਸੀਂ ਜਿਹੜੇ ਦੂਜਿਆਂ ਨੂੰ ਟੌਰਚ ਕਰਦੇ ਹੋ। ਜਦੋਂ ਤੁਸੀਂ ਦੂਜਿਆਂ 'ਤੇ ਉਂਗਲੀ ਚੱਕਦੇ ਹੋ ਨਾ, ਥੋੜ੍ਹਾ ਆਪਣੇ ਵੱਲ ਵੀ ਦੇਖ ਲਿਆ ਕਰੋ, ਆਪੇ ਪਤਾ ਲੱਗ ਜੂ ਤੁਸੀਂ ਕਿੰਨੇ ਚੰਗੇ ਹੋ ਤੇ ਸਾਹਮਣੇ ਵਾਲਾ ਕਿੰਨਾ ਚੰਗਾ। ਸੋ ਮੇਰੀ ਵੀਡੀਓ 'ਚ ਕੁਛ ਨਾ ਕੁਛ ਗਲਤ ਮੈਥੋਂ ਬੋਲਿਆ ਜਾਂਦਾ ਤਾਂ ਮੈਂ ਸੌਰੀ ਚਾਹੁੰਦੀ ਹਾਂ, ਪਰ ਕੁਛ ਗੱਲਾਂ ਸੱਚ ਹੁੰਦੀਆਂ, ਲੋਕਾਂ ਦੀ ਮਿਰਚਾਂ ਬੜੀਆਂ ਲੱਗਦੀਆਂ, ਠੀਕ ਹੈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪ ਨੂੰ ਕੋਈ ਦੁੱਖ ਆਵੇ ਨਾ ਜਿਹਦੇ ਕਰਕੇ ਤੁਹਾਨੂੰ ਦੁੱਖਾਂ ਨਾਲ ਲੜਨਾ ਪਵੇ।